ਇਹਨਾਂ ਦੋਨਾਂ 'ਚ ਚਿੜੀਆਂ ਨੇ ਘਰ ਬਣਾ ਲਏ ਆ ਤੇ ਹੁਣ ਆਪਾਂ ਤੀਜਾ ਇੱਥੇ ਲਾਉਣ ਲੱਗੇ ਆ। ਚੌਥਾ ਉੱਥੇ ਟੰਗਿਆ ਹੋਇਆ, ਉਹਦੇ ਨਾਲ ਵੇਲਣਾ, ਉਹਦੇ ਵਿੱਚ ਘਰ ਬਣਾਇਆ ਹੋਇਆ। ਇਹ ਮੈਂ ਉੱਦਾਂ ਹੀ ਰੱਖਿਆ ਹੋਇਆ ਸੀਗਾ ਤੇ ਇਹਨੂੰ ਲਾ ਦਿੱਤਾ ਸੀ, ਪਹਿਲਾਂ ਲਾਏ ਸੀ। ਲੋ ਜੀ, ਇਹ 'ਚ ਵੀ ਆ ਜਾਣ ਚਿੜੀਆਂ, ਹਨਾ?
ਇਹ ਛੋਟਾ ਹੈ।
ਹੈਂ?
ਇਹ ਛੋਟਾ ਹੈ।
ਮਾੜਾ ਜਿਹਾ ਕਰ ਲਾ ਇਹਦੇ ਨਾਲ। ਦਵਾਂ ਉਹ ਪੇਚਕਸ ਜਿਹਾ? ਹੈਂ? ਚਿੜੀਆਂ ਵੀ ਦੇਖਦੀਆਂ ਵੀ ਇਹ ਕੀ ਕਰਨ ਡਏ ਆ ਉਹ ਬੈਠੇ। ਹਾਂ, ਇੱਕ ਹੋਰ ਚਿੜੀਆਂ ਆਉਂਦੀਆਂ, ਉਹਨਾਂ ਤੇ ਇੱਦਾਂ ਹਮਲਾ ਕਰਦੀਆਂ ਨਾ, ਇਹਨਾਂ ਦੇ ਘਰ ਜਿਹੜੇ ਆ ਉਹਨਾਂ ਤੇ, ਜਿਹਨੂੰ ਕਹਿ ਦੋ ਨਾ ਕਬਜ਼ਾ ਕਰਨਾ ਇਹਨਾਂ ਤੇ। ਪਤਾ ਨਹੀਂ ਆਂਡੇ ਖਾਣ ਆਉਂਦੀਆਂ, ਇਹਨਾਂ ਦੇ ਆਂਡੇ ਚੱਕਣ ਆਉਂਦੀਆਂ, ਬੱਚੇ ਚੱਕਣ ਆਉਂਦੀਆਂ ਕਿ ਘਰ। ਪਰ ਉਹਦੇ ਮਨੀ ਮੂੰਹ ਦੇ ਵਿੱਚ ਉਹ ਹੁੰਦੇ ਆ ਪਰ ਜੇ, ਵੀ ਜਿੱਦਾਂ ਉਹਨਾਂ ਨੂੰ ਇਹ ਹੁੰਦਾ ਵੀ ਅਸੀਂ ਘਰ ਬਣਾ ਲਈਏ ਇੱਥੇ। ਮਾੜੀ ਸੱਟ ਮਾਰ ਦੇ ਨਹੀਂ ਤਾਂ। ਬਸ ਸਹੀ ਆ। ਆਹ ਫੜ ਲਈ ਪੈਨਸਿਲ ਜਿਹੀ, ਲਾ ਦੀਂ ਮੂਹਰੇ। ਆਹ ਫੜ। ਇੱਥੇ ਬਹਿ ਜਾਂਦੇ ਹੁੰਦੇ ਪੰਛੀ। ਉਹ ਪਹਿਲੀਆਂ ਤੇ ਵੀ ਇੱਦਾਂ ਲਾਈਆਂ ਹੋਈਆਂ, ਫੇਰ ਪੰਛੀਆਂ ਕੋਲ ਬਹਿ ਹੁੰਦਾ ਸੀ। ਇਹ ਵੱਡੀ ਜ਼ਿਆਦੀ ਆ, ਅੱਧੀ ਤੋੜ ਕੇ ਲਾਈ ਮਨੀ, ਮਾੜੀ ਜਿਹੀ ਤੋੜ ਦੇ।
ਹੁਣ ਤਾਂ ਲੱਗ ਗਈ। ਰਹਿਣ ਦੋ ਸਹੀ।
ਚੱਲ ਕੋਈ ਨਾ। ਜਿਹੜੀ ਆਹ ਇਹਦੇ ਵਿੱਚ ਜਿਹੜੀ ਲੱਗੀ ਹੋਈ ਆ ਮਨੀ, ਉਹ ਮੇਰੀ ਲਿਪਸਟਿਕ ਪੈਨਸਲ ਆ। ਆਹ ਲਿਪਸਟਿਕ ਪੈਨਸਲ ਆ ਮੇਰੀ, ਉਦੋਂ ਸਾਨੂੰ ਕੁਛ ਲੱਭਦਾ ਨਹੀਂ ਸੀ, ਮੈਂ ਲਿਪਸਟਿਕ ਪੈਨਸਲ ਹੀ ਲਾ ਦਿੱਤੀ। ਚਲੋ, ਲੋ ਜੀ, ਇੱਕ ਹੋਰ ਤੁਹਾਡੇ ਗਵਾਂਢੀ ਚਿੜੀਓ ਆਉਣਗੇ ਇੱਥੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਮੈਂ ਆਮ ਪਾਪੜ ਖਾਂਦੀ ਸੀ, ਮਨਵੀਰ ਲੈ ਕੇ ਆਇਆ। ਤੇ ਅੱਜ ਮੈਂ ਨਾ ਸਾਰੇ ਕੱਪੜੇ ਵਗੈਰਾ ਜਿੱਦਾਂ ਪੋਲੀਥੀਨ 'ਚ ਪੈਕ ਕਰਕੇ ਬੈੱਡਾਂ 'ਚ ਰੱਖੇ ਸੀ। ਫਿਰ ਮੈਂ ਐਲਬਮ ਕੱਢੀ ਜਿਹੜੀ ਮੈਰਿਜ ਵਾਲੀ, ਉਹਦੇ ਵਿੱਚ ਮੈਂ ਰੱਖ ਦਿੱਤੀ। ਇਹਦੇ ਵਿੱਚ ਕਈ ਫੋਟੋਆਂ, ਮੈਂ ਕਿਹਾ ਮਨਵੀਰ ਨੂੰ ਦਿਖਾਉਂਗੀ। ਤੇ ਇਹ ਸਾਡੀ, ਮੇਰੀ ਤੇ ਮੇਰੇ husband ਦੀ ਪਹਿਲੀ ਫੋਟੋ ਜ਼ਿੰਦਗੀ ਦੀ, ਉਹ ਤੁਹਾਨੂੰ ਦਿਖਾਉਂਦੇ ਆ। ਤੇ ਮੈਂ ਇੰਨੀ ਸਿੰਪਲ ਹੁੰਦੀ ਸੀ ਨਾ, ਇੰਨੀ ਸਿੰਪਲ, ਜਿਹਨੂੰ ਕਹਿ ਦੋ ਨਾ ਮੈਂ ਕੰਨਾਂ 'ਚ ਕੁਛ ਪਾਉਂਦੀ ਹੁੰਦੀ ਸੀ, ਨਾ ਗਲੇ 'ਚ, ਨਾ ਹੱਥਾਂ 'ਚ। ਕੜਾ ਪਾਉਂਦੀ ਹੁੰਦੀ ਸੀ ਇੱਕ ਬਸ ਕੜਾ।
ਬਿਲਕੁਲ ਸਿੰਪਲ ਹੁੰਦੀ ਸੀ। ਤੇ ਜਦੋਂ ਮੇਰੇ husband ਮੈਨੂੰ ਦੇਖਣ ਆਏ ਨਾ, ਤੇ ਮੈਨੂੰ ਸਾਰੇ ਕਹੀ ਜਾਣ, "ਤੂੰ ਕੰਨਾਂ 'ਚ ਕੁਛ ਪਾ ਲਾ, ਤੂੰ ਗਲੇ 'ਚ ਕੁਛ ਪਾ ਲਾ, ਹੱਥਾਂ 'ਚ ਪਾ ਲਾ।" ਮੈਂ ਕੁਛ ਨਹੀਂ, ਮੈਂ ਬਿਲਕੁਲ ਸਿੰਪਲ ਸੀ। ਮੈਂ ਕਿਹਾ ਜੇ ਮੇਰੇ husband ਨੇ, ਮਤਲਬ ਕਿ husband ਉਦੋਂ ਤਾਂ ਨਹੀਂ, ਮੈਂ ਕਿਹਾ ਜੇ ਮੁੰਡੇ ਨੇ ਮੈਨੂੰ ਪਸੰਦ ਕਰਨਾ ਹੋਇਆ, ਇੱਦਾਂ ਹੀ ਪਸੰਦ ਕਰ ਲੂੰ, ਨਹੀਂ ਤਾਂ ਨਾ ਸਹੀ। ਬਟ ਉਹ ਮੇਰੇ husband ਵੀ ਮੇਰੇ ਵਾਂਗੂ ਬਹੁਤ ਸਿੰਪਲ ਸੀਗੇ, ਮਤਲਬ ਕਿ ਸਿੰਪਲ ਆ ਹਜੇ ਤੱਕ ਵੀ, ਮਤਲਬ ਸਿੰਪਲ ਆ। ਦੇਖੋ ਮਨਵੀਰ, ਦਿਖਾਈਂ। ਤੂੰ ਦੇਖੀ ਮਨੀ ਕਦੀ ਫੋਟੋ ਇਹੋ?
ਹਾਂਜੀ।
ਇਹ ਜੀ ਮੈਂ ਆ, ਇਹ ਮੇਰੇ ਮੋਟੂ ਜੀ। ਉਸ ਟਾਈਮ ਤੇ ਜਦੋਂ ਆਏ ਸੀ, 5 ਸਾਲ ਬਾਅਦ ਵਿੱਚ ਗ੍ਰੀਸ ਤੋਂ ਆਏ ਸੀ ਪੱਕੇ ਹੋ ਕੇ ਉਹ। ਤੇ ਦੇਖ ਲਓ, ਬਿਲਕੁਲ ਸਿੰਪਲ ਸੀਗੇ, ਮਤਲਬ ਕਿ ਗੋਲਡ ਤੱਕ ਵੀ ਪਾਉਣਾ ਇਹਨਾਂ ਨੂੰ ਬਿਲਕੁਲ ਪਸੰਦ ਨਹੀਂ ਸੀ। ਜਿੱਦਾਂ ਕੋਲੋਂ ਦਿਖਾਵਾਂ ਨੀ, ਜਿੱਦਾਂ ਕਈ ਫੋਰਨਰਸ ਗੋਲਡ ਬਹੁਤ ਪਾਉਂਦੇ ਹੁੰਦੇ ਨਾ, ਤੇ ਇੱਦਾਂ ਗੋਲਡ ਵਗੈਰਾ ਵੀ ਇਹਨਾਂ ਨੂੰ ਪਾਉਣਾ ਜਿੱਦਾਂ ਨਹੀਂ ਸੀ ਪਸੰਦ। ਇਹ ਮੈਂ ਬਿਲਕੁਲ ਸਿੰਪਲ ਸੀਗੀ। ਸਹੀ ਹੁੰਦੀ ਫੋਟੋ ਬਣੀ?
ਹਾਂਜੀ।
ਕਿੰਨਾ ਇਨਸਾਨ ਚੇਂਜ ਹੋ ਜਾਂਦਾ ਨਾ marriage ਤੋਂ ਬਾਅਦ ਚ। ਹਾਂ ਦੇਖੋ, ਫਿਰ marriage ਤੋਂ ਬਾਅਦ ਦੀ ਮੇਰੀ ਫੋਟੋ ਹੈ। ਦੇਖ, ਮੈਂ ਇੰਨੀ ਮੋਟੀ ਹੋ ਗਈ ਸੀ ਮਨੀ। Marriage ਤੋਂ ਬਾਅਦ ਦੀ ਮੇਰੀ ਫੋਟੋ। ਇੱਥੇ ਮੈਂ ਤਾਂ ਇੱਕ ਹਿਸਾਬ ਦੀ ਗੋਲ ਮਟੋਲ ਹੋ ਗਈ ਸੀਗੀ। ਸਹੀ ਹੁੰਦੀ ਫੋਟੋ?
ਹਾਂਜੀ।
ਬਹੁਤ ਮੋਟੀ ਹੋ ਗਈ ਸੀ ਮੈਂ। ਇਹ ਸਾਡੇ ਤਿੰਨਾਂ ਦੀ। ਮੈਂ ਕੁਛ ਹੀ ਕੱਢੀਆਂ ਫੋਟੋਆਂ, ਸਾਰੀਆਂ ਤਾਂ ਨਹੀਂ ਦਿਖਾ ਸਕਦੀ। ਇੱਥੇ ਦੇਖੋ, ਮਨਵੀਰ ਤੋਂ ਬਾਅਦ ਵਿੱਚ ਮੈਂ ਕਿੰਨੀ, ਮਤਲਬ ਕਿ ਮੇਰੀ ਸਿਹਤ, ਮਤਲਬ ਬਹੁਤ ਜ਼ਿਆਦਾ ਸਿਹਤ ਸੀਗੀ ਮੇਰੀ। ਇਹ ਮੇਰੇ husband, ਇਹ ਮਨਵੀਰ ਛੋਟਾ ਹੁੰਦਾ, ਬਹੁਤ ਸ਼ਰਾਰਤੀ ਸੀ ਤੂੰ ਮਨੀ ਛੋਟਾ ਹੁੰਦਾ। ਤੂੰ ਮਤਲਬ ਕਿ ਤੈਨੂੰ ਨਾ ਉਹਨਾਂ ਨਾਲ, ਡੌਗੀਜ਼ ਨਾਲ ਛੋਟੇ ਹੁੰਦੇ ਤੋਂ ਹੀ ਪਿਆਰ ਸੀ। ਆ ਦੇ, ਆ ਤੇਰੀ ਡਫੀ ਨਾਲ ਫੋਟੋ ਹੈ। ਡਫੀ ਕੁੱਤਾ ਹੁੰਦਾ ਸੀ ਨੰਗਲਾ ਨਾਨਕਿਆਂ ਤੇਰਿਆਂ ਦੇ। ਤੂੰ ਮਾਸਾ ਨਹੀਂ ਸੀ ਇਹ ਤੋਂ ਡਰਦਾ ਹੁੰਦਾ। ਸਹੀ ਹੁੰਦੀ ਦਿਖਾਈ?
ਹਾਂਜੀ।
ਇਹਦੇ ਕੋਲ ਹੀ ਤੂੰ ਜਾ ਕੇ ਇਹਦੇ ਨਾਲ ਹੀ ਖੇਲਦਾ ਹੁੰਦਾ ਸੀ। ਆ ਵੀ ਮਨਵੀਰ ਦੀਆਂ ਹੀ ਆ। ਇੱਕ ਸਾਡੀਆਂ ਫੋਰਨ ਦੀਆਂ ਵੀ ਫੋਟੋਆਂ ਸੀਗੀਆਂ, ਮੈਂ ਉਹ ਲੱਭਦੀ ਸੀ, ਮੈਨੂੰ ਲੱਭੀਆਂ ਹੀ ਨਹੀਂ। ਇਹ ਆ ਜੀ ਸਾਡੀਆਂ ਫੋਟੋਆਂ। ਇੱਕ ਦੋ ਤੁਹਾਨੂੰ ਹੋਰ ਦਿਖਾ ਦਿੰਦੇ ਆ marriage ਦੀਆਂ। ਪੂਰੀ ਐਲਬਮ ਤਾਂ ਨਹੀਂ, ਉਹ ਬੈੱਡ ਦੇ ਵਿੱਚ ਇੱਕ ਦਿਖਾਉਂਦੇ। ਮਨਵੀਰ, ਦੇਖ ਲਾ, ਮੈਂ ਤੇਰੇ ਡੈਡੀ ਬਾਹਰ ਹੁੰਦੇ ਸੀ, ਉਦੋਂ ਕਿਹੜਾ ਵੀਡੀਓ ਕਾਲ ਹੁੰਦੀ ਸੀ। ਆ ਸਾਰੀਆਂ ਐਲਬਮ ਮੈਂ ਤੇਰੀਆਂ ਫੋਟੋਆਂ ਨਾਲ ਹੀ ਭਰੀ ਹੋਈਆਂ, ਭਰੀਆਂ ਦੂੰਗੀ ਬਾਅਦ ਵਿੱਚ। ਇਹ ਸਾਰੀਆਂ ਤੇਰੀਆਂ ਛੋਟੇ ਹੁੰਦੇ ਦੀ। ਇੱਥੇ ਦੇਖ ਕਿੰਨਾ ਕਿਊਟ ਲੱਗਦਾ, ਦੇਖੀ ਵਾਕਰ 'ਚ ਇੱਥੇ ਤੂੰ ਤੁਰਨ ਲੱਗ ਪਿਆ ਸੀ। ਬਹੁਤ ਮੋਟੀ ਸੀ ਮੈਂ। ਫਿਰ ਮੈਨੂੰ ਜਦੋਂ ਅਲਸਰ ਦੀ ਪ੍ਰੋਬਲਮ ਹੋਈ, ਫਿਰ ਮੇਰੀ ਸਿਹਤ ਬਹੁਤ ਘਟ ਗਈ ਸੀਗੀ। ਆਹ ਤੇ ਮਨੀ ਤੇ ਮਨੀ ਦੀ ਦਾਦੀ, ਅੱਧੀ ਰਾਤ ਨੂੰ ਉੱਠ ਕੇ ਬੈਠ ਜਾਂਦਾ, ਰੋਂਦਾ ਰਹਿੰਦਾ ਹੁੰਦਾ ਸੀ ਤੂੰ। ਫਿਰ ਤੇਰੀ ਦਾਦੀ ਚੱਕ ਕੇ ਤੈਨੂੰ ਬੈਠੀ ਰਹਿੰਦੀ ਹੁੰਦੀ ਸੀਗੀ।
ਗਰਮੀ ਲੱਗੀ, ਆਵਾਜ਼ ਆਉਣ ਲੱਗ ਪੈਣੀ ਪੱਖੇ ਦੀ। ਮੈਂ ਕਿਹਾ ਦਿਖਾ ਦਈਏ ਆਪਾਂ ਫੇਰ ਉਹਨੂੰ ਕੀ ਚਾਹੀਦਾ। ਆਹ ਦੇਖੋ, ਜਦੋਂ ਮਤਲਬ ਕਿ ਮੇਰੀ ਫੋਟੋ ਇਹਨਾਂ ਨੂੰ ਭੇਜੀ ਸੀ ਪਸੰਦ ਕਰਨ ਲਈ, ਇਹ ਮਤਲਬ ਸਾਡਾ ਫੋਟੋ ਤੇ ਰਿਸ਼ਤਾ ਹੋਇਆ ਸੀ, ਅਸੀਂ ਇੱਕ ਦੂਜੇ ਨੂੰ ਦੇਖਿਆ ਨਹੀਂ ਸੀ। ਤੇ ਇਹ ਮਨੀ ਦੇ ਡੈਡੀ ਦੀ ਮੈਨੂੰ ਫੋਟੋ ਭੇਜੀ ਸੀ, ਇਹ ਵਾਲੀ ਤੇਰੇ ਡੈਡੀ ਦੀ ਮਨਵੀਰ।
ਹੂੰ।
ਮਤਲਬ ਕਿ ਸਾਡੀ ਮੈਰਿਜ ਇਦਾਂ ਹੋਈ ਵੀ ਅਸੀਂ ਇੱਕ ਦੂਜੇ ਨੂੰ ਬਿਲਕੁਲ ਦੇਖਿਆ ਨਹੀਂ ਸੀ ਹੋਇਆ ਮੈਰਿਜ ਤੋਂ ਪਹਿਲਾਂ। ਈਵਨ ਕਿ ਅਸੀਂ ਇੱਕ ਦੂਜੇ ਨੇ, ਮਨਵੀਰ, ਮੈਂ ਤੇ ਤੇਰੇ ਡੈਡੀ ਨੇ ਆਪਸ 'ਚ ਅਸੀਂ ਫੋਨ ਤੇ ਗੱਲ ਵੀ ਨਹੀਂ ਸੀ ਕੀਤੀ। ਅਸੀਂ ਵਿਆਹ ਤੋਂ 3 ਦਿਨ ਪਹਿਲਾਂ ਦੇਖਿਆ ਇੱਕ ਦੂਜੇ ਨੂੰ। ਦੇਖ ਲਾ, ਜ਼ਰੂਰੀ ਥੋੜੀ ਰਿਸ਼ਤਾ ਹੋਈ ਨਿਭਦਾ ਜਿਹਦੇ ਵਿੱਚ ਫੋਨਾਂ ਤੇ ਗੱਲਾਂ ਕਰਦੇ ਰਹੋ ਹਨਾ, ਤੇ ਕਿੰਨਾ ਕਿੰਨਾ ਚਿਰ ਮੰਗੇ ਰਹੋ, ਇਦਾਂ ਨਹੀਂ ਹੁੰਦੀ।
ਹੂੰ।
ਹਾਂ, ਤੇਰੇ ਡੈਡੀ ਦੀਆਂ ਸਾਰੀਆਂ ਬਾਹਰ ਦੀਆਂ ਫੋਟੋਆਂ ਨੇ। ਆ ਇਹਨਾਂ ਦਾ ਫਰੈਂਡ ਡੈਥ ਹੋ ਗਿਆ ਵਾਲੇ ਦੀ। ਇਹਨੂੰ ਮੈਂ ਵੀ ਮਿਲੀ ਹੋਈ ਹਾਂ ਜਦੋਂ ਮੈਂ ਗਈ ਸੀ ਨਾ ਗ੍ਰੀਸ। ਆਹ ਦਿਖਾਈ ਫੋਟੋ, ਆ ਮੇਰੀ ਆ ਬਚਪਨ ਦੀ ਫੋਟੋ, ਇਹ ਮੈਂ ਆ ਜੀ ਛੋਟੀ ਹੁੰਦੀ। ਮਨੀ ਦੇਖ, ਕਿੰਨੀਆਂ ਯਾਦਾਂ ਹੁੰਦੀਆਂ ਨਾ। ਮੋਟੀ ਵੀ ਮੈਂ ਕਿੰਨੀ ਸੀ। ਆਹ ਤੇਰੀ ਕਿੰਨੀ ਸੋਹਣੀ ਫੋਟੋ ਹਨਾ।
ਹੂੰ।
ਆਹ ਵਾਲੀ ਦੇਖ ਤੇਰੀ ਮੇਰੀ, ਉਹਦੇ ਵਿੱਚ ਆਪਾਂ ਬੈਠੇ ਹੋਏ ਆ ਚੰਡੋਲ 'ਚ। ਮੈਂ ਰੱਖਣ ਲੱਗੀ ਸੀ ਵਿੱਚ, ਮੈਂ ਕਿਹਾ ਥੋੜੀਆਂ ਜਿਹੀਆਂ ਫੋਟੋਆਂ ਦਿਖਾ ਦਿੰਦਾ, ਥੋੜੀਆਂ ਜਿਹੀਆਂ, ਜ਼ਿਆਦਾ ਨਹੀਂ। ਇੱਕ ਮਿੰਟ ਪਹਿਲਾਂ ਮੈਂ ਦਿਖਾਉਂਗੀ ਕਿਹੜੀ ਦਿਖਾਉਣੀ ਮੇਰੀਆਂ ਉਹ ਨਾ। ਆਹ ਦੇਖਾ, ਆਹ ਵਿਆਹ ਤੋਂ ਬਾਅਦ ਚ ਜਦੋਂ ਮੈਂ ਪਹਿਲੀ ਵਾਰੀ ਘਰੇ ਰੋਟੀ ਪਕਾਈ ਸੀ, ਰਸੋਈ ਦੀ ਹੁੰਦੀ ਨੀ, ਕੀ ਕਹਿੰਦੇ ਹੁੰਦੇ ਆ, ਚੌਂਕੇ ਚੜਾਉਣਾ, ਇਹ ਉਹ ਵਾਲੀ ਫੋਟੋ ਆ, ਉਹ ਵਾਲੀ ਮੈਰਿਜ ਤੋਂ ਬਾਅਦ ਦੀ।
ਹੂੰ।
ਆਹ ਦੇਖ ਇੱਥੇ ਕੰਗਣਾ ਖੇਲਣ ਦੀ, ਮਤਲਬ ਕਿ ਮੈਂ ਕੰਗਣਾ ਖੇਲਣ ਦੇ ਵਿੱਚ ਮੈਂ ਜਿੱਤੀ ਸੀਗੀ। ਇਹਨਾਂ ਨੇ ਵੀ ਇੱਕ ਨਾ ਦੋ ਨਾ ਪਤਾ ਕਿੰਨੀ ਵਾਰੀ ਖਿਲਾਇਆ, 7 ਵਾਰੀ, 5 ਵਾਰੀ ਮੈਂ ਜਿੱਤੀ ਸੀ ਮਨੀ।
ਹੂੰ।
ਹਾਂ ਦੇਖ, ਇਹ ਸਾਰੀਆਂ ਕੰਗਣੇ ਦੀਆਂ। ਮੈਂ ਬਹੁਤ ਬ੍ਰਿਲੀਅੰਟ, ਮਤਲਬ ਜਿਹਨੂੰ ਕਹਿ ਲਓ ਨਾ, ਉਹ ਸੀ ਪੜ੍ਹਨ ਵਿੱਚ ਵੀ। ਤੇ ਤੁਹਾਨੂੰ ਦਿਖਾਵਾਂ ਇਹ 'ਚ ਇੱਕ, ਆਹ ਦੇਖੋ ਮੇਰੀ ਕੁਆਰੀ ਹੁੰਦੀ ਦੀ ਪਿਕ ਇਹ ਵਾਲੀ। ਇਹ ਮੈਂ ਜਦੋਂ ਅਨਮੈਰਿਡ ਸੀ, ਇਹ ਉਹ ਪਿਕ ਆ ਅਨਮੈਰਿਡ ਦੀ। ਮੈਂ ਅੱਜ ਦੇਖਣ ਡਈ ਸੀ, ਮੈਂ ਕਿਹਾ ਕਿੰਨਾ ਇਨਸਾਨ ਚੇਂਜ ਹੋ ਜਾਂਦਾ ਹਨਾ ਮਨੀ, ਵਿਆਹ ਤੋਂ ਬਾਅਦ ਚ। ਇੱਕ 'ਚ ਬਹੁਤ ਸੋਹਣੀ ਪਿਕ ਸੀਗੀ ਇੱਕ, ਜਦੋਂ ਤੇਰੇ ਡੈਡੀ ਵਿਆਹ ਤੋਂ 3 ਦਿਨ ਪਹਿਲਾਂ ਮੈਨੂੰ ਦੇਖਣ ਆਏ ਸੀ ਨਾ ਚੁੰਨੀ ਚੜਾਵਾ ਕਰਨ, ਤੇ ਉਦੋਂ ਇੱਕ ਪਿਕ ਸੀਗੀ, ਉਹਨੂੰ ਕੀ ਕਹੀਦਾ, ਬਹੁਤ ਸੋਹਣੀ, ਜਿਹਨੂੰ ਕਹਿ ਦੋ ਬਈ ਤੇਰੇ ਡੈਡੀ ਅੱਜ ਤੱਕ ਵੀ ਮੈਨੂੰ ਛੇੜਦੇ ਹੁੰਦੇ ਉਹ ਫੋਟੋ ਦੇਖ ਕੇ।
ਆਹ ਦੇ ਆਹ ਵਾਲੀ, ਆਹ ਵਾਲੀ। ਮਤਲਬ ਕਹਿੰਦੇ ਮੈਨੂੰ ਇਦਾਂ ਲੱਗੇ ਵੀ ਜਿੱਦਾਂ ਇਹ ਬਹੁਤ ਬਚਪਨੇ ਜਿਹੇ 'ਚ ਹੀ ਆ ਕੁੜੀ। ਇਹ ਦੇਖਿਆ ਤੇਰੇ ਡੈਡੀ ਆ, ਮਤਲਬ ਕਿ ਮਨਵੀਰ ਦੇ ਡੈਡੀ ਆ ਤੇ ਇਹ ਮੈਂ ਵਾਂ। ਸਾਰੇ ਕਹਿੰਦੇ ਵੀ ਆਪਣੀ ਇਹਨੂੰ ਹੁਣ ਤੇਰੀ ਹੋਣ ਵਾਲੀ ਘਰ ਵਾਲੀ, ਇਹਨੂੰ ਚੌਲ ਖਵਾ, ਮਿੱਠਾ ਖਵਾ ਦੇ। ਤੇਰੇ ਡੈਡੀ ਮੈਨੂੰ ਚੌਲ ਖਵਾਉਣ ਲੱਗੇ, ਦੇਖ ਮੈਂ ਮੂੰਹ ਕਿੱਦਾਂ ਅੱਡਿਆ ਹੋਇਆ। ਇਹ ਸਾਰੀਆਂ ਜੀ ਸਾਨੂੰ ਵਿਆਹ ਤੋਂ ਪਹਿਲਾਂ ਜਦੋਂ ਅਸੀਂ ਮਿਲੇ 3 ਦਿਨ ਪਹਿਲਾਂ। ਇਹ ਚੁੰਨੀ ਚੜਾਵੇ ਦੀ ਫੋਟੋ। ਇੱਥੇ ਵੀ ਨਹੀਂ ਮੈਂ ਮਨੀ ਥ੍ਰੈਡਿੰਗ ਕਰਾਈ ਨਾ ਥ੍ਰੈਡਿੰਗ ਕੁਛ ਨਹੀਂ, ਦੇਲਾ ਵਾਲੀ ਸਿੰਪਲ ਸੀ ਮੈਂ। ਚਲੋ, ਇਹ ਸੀ ਜੀ ਕੁਛ ਪੁਰਾਣੀਆਂ ਫੋਟੋਆਂ ਅੱਜ ਕੱਢਦੀ ਸੀਗੀ ਤੇ ਮੈਂ ਸੋਚਦੀ ਸੀਗੀ ਕਿ ਕੋਈ ਨਾ ਕੋਈ ਮੈਨੂੰ ਉਹ ਫੋਟੋ ਮਿਲ ਜਾਵੇ ਜਿਹਨੂੰ ਕਹਿੰਦੇ ਆ, ਨੋ ਸੌਰੀ, ਜਿਹੜੀਆਂ ਸੀ ਸਾਡੀਆਂ ਫੋਰਨ ਦੀਆਂ, ਉਹ ਮਨੀ ਲੱਭੀਆਂ ਨਹੀਂ ਮੈਨੂੰ, ਪਤਾ ਨਹੀਂ ਕਿੱਥੇ ਗਈਆਂ ਉਹ।
ਵਿੱਚ ਹੀ ਹੋਣੀ ਆ।
ਚਲੋ ਜੀ, ਦੱਸਿਓ ਜੇ ਕਿਸੇ ਨੇ ਸਾਡੀ ਸਟੋਰੀ ਸੁਣਨੀ ਹੋਈ ਵੀ ਸਾਡੀ ਮੈਰਿਜ ਕਿੱਦਾਂ ਹੋਈ, ਫਿਰ ਮੈਂ ਸੁਣਾਉਂਗੀ। ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਹਾਂ ਆਪਾਂ ਇਸ ਵਲੌਗ the and. Vlog ਵੀ ਨਹੀਂ ਸੀ, ਜਸਟ ਛੋਟੀ ਮੋਟੀ ਵੀਡੀਓ ਸੀ ਜਿਹੜਾ ਆਪਾਂ ਤੁਹਾਡੇ ਨਾਲ ਯਾਦਾਂ ਸਾਂਝੀਆਂ ਕਰਨ ਦੇ ਸੀ। ਤੇ ਹੁਣ ਮੈਂ ਇਹਨੂੰ ਵਿੱਚ ਰੱਖ ਦੂੰਗੀ ਐਲਬਮ। ਐਲਬਮਸ ਤਾਂ ਬਹੁਤ ਆ ਮੈਰਿਜ ਦੀਆਂ, ਅੱਡ ਆ। ਤੇ ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹਨਾਂ ਜਿਹਨਾਂ ਨੂੰ ਸਾਡੇ ਵਲੌਗ ਪਸੰਦ ਆ, ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਬਾਏ ਬਾਏ ਜੀ।